ਬਈ ਮਨਪ੍ਰੀਤ ਮੰਨਾ, ਜਿਸ ਨੇ ਆਪਣੇ ਜਥੇਦਾਰ ਦੇ ਵਿਰੁੱਧ ਮੰਦੇ ਚੰਗੇ ਸ਼ਬਦ ਬੋਲੇ ਸੀ, ਉਹਦੇ ਡੈਡੀ ਦੀ ਇੱਕ ਵੀਡੀਓ ਆਈ ਹੈ, ਪਹਿਲਾਂ ਉਹ ਦੇਖੋ, ਫਿਰ ਗੱਲ ਕਰਦੇ ਹਾਂ।
ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ, ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ। ਮਹਾਰਾਜ ਕਿਰਪਾ ਕਰਨੀ ਮਹਾਰਾਜ।
ਵੀਡੀਓ ਦੋ ਪਹਿਲੂਆਂ ਤੋਂ ਆਪਾਂ ਦੇਖ ਸਕਦੇ ਹਾਂ। ਇੱਕ ਤਾਂ ਵੀ ਹੋ ਸਕਦਾ ਜਥੇਦਾਰਾਂ ਨੇ ਮਾਫੀ ਮੰਗਵਾਈ ਹੋਵੇ, ਕੋਲ ਖੜ ਕੇ ਵੀਡੀਓ ਬਣਾਈ ਹੋਵੇ ਪਿਓ ਤੋਂ ਇਹਦੇ ਤੋਂ। ਜੇ ਮਾਫੀ ਮੰਗਵਾਈ ਗਈ ਹੈ, ਫਿਰ ਤਾਂ ਵੀ ਬਹੁਤ ਜ਼ਿਆਦਾ ਗਲਤ ਆ ਇਹ। ਤੇ ਜੇ ਬਾਈ ਉਹਨੇ ਖੁਦ ਮੰਗੀ ਆ ਮਾਫੀ, ਸ਼ਰਮਿੰਦਾ ਹੋ ਕੇ ਵੀ ਮੇਰੇ ਮੁੰਡੇ ਨੇ ਗਲਤੀ ਕਰੀ ਹੈ, ਜਿਵੇਂ ਤੁਸੀਂ ਵੇਖੀ ਹੈ ਵੀਡੀਓ ਵੀ ਮਾਫੀ 'ਚ ਉਹਨੇ ਕਿਹਾ ਵੀ ਬਹੁਤ ਜ਼ਿਆਦਾ ਜਥੇਦਾਰਾਂ ਤੋਂ ਮੈਂ ਮਾਫੀ ਮੰਗਦਾ ਵੀ ਬਹੁਤ ਜ਼ਿਆਦਾ ਗਲਤ ਕੀਤਾ ਉਸਨੇ, ਤੇ ਫਿਰ ਸਹੀ ਆ, ਚਲੋ ਉਹਨੇ ਆਪਦੀ ਵਿਚਾਰੇ ਨੇ ਮਤਲਬ ਮਨ ਦੀ ਸ਼ਾਂਤੀ ਲਈ ਮਾਫੀ ਮੰਗੀ ਆ, ਕੋਈ ਗੱਲ ਨਹੀਂ। ਤੇ ਪਰ ਜੇ ਕਿਸੇ ਨੇ ਮਾਫੀ ਮੰਗਵਾਈ ਆ ਤਾਂ ਉਹਦੇ ਵਾਸਤੇ ਇਹ ਲਾਹਨਤ ਆ ਵੀ ਪਿਓ ਤੋਂ ਮਾਫੀ ਮੰਗਵਾਉਣੀ। ਯਾਰ, ਪਿਓ ਦਾ ਕੀ ਕਸੂਰ ਆ ਜੇ ਉਹਦਾ ਮੁੰਡਾ ਨਲਾਇਕ ਨਿਕਲ ਗਿਆ? ਉਹਨੇ ਪਹਿਲਾਂ ਹੀ ਕਿਹਾ, ਪਹਿਲਾਂ ਹੀ ਉਹ ਤਾਂ ਕਹੀ ਜਾਂਦੇ ਆ, ਭਰਾ ਨੇ ਵੀ ਬਿਆਨ ਦਿੱਤਾ ਵੀ ਮੇਰੇ ਭਰਾ ਦੀ ਗਲਤੀ ਹੈ, ਤੇ ਇਹਨੇ ਪਿਓ ਨੇ ਵੀ ਕਿਹਾ ਵੀ ਮੇਰੇ ਮੁੰਡੇ ਦੀ ਗਲਤੀ ਹੈ ਯਾਰ, ਵੀ ਵਾਰੀ-ਵਾਰੀ ਕਹੀ ਜਾਂਦਾ ਉਹ। ਪਹਿਲਾਂ ਵੀ ਜਦੋਂ ਪ੍ਰੇਮ ਢਿੱਲੋਂ ਨੂੰ ਉਹਨੇ ਧਮਕੀਆਂ ਦਿੱਤੀਆਂ ਸੀ, ਉਦੋਂ ਵੀ ਉਹਨੇ ਕਿਹਾ ਵੀ ਮੇਰੇ ਮਤਲਬ ਮੁੰਡੇ ਨੇ ਦਾਰੂ ਪੀ ਕੇ ਇਹ ਬਕਵਾਸ ਕਰਦਾ ਰਹਿੰਦਾ ਇਦਾਂ। ਸਾਰੇ ਬਿਆਨ ਉਹਦੇ ਆਏ ਆ, ਤੁਸੀਂ ਵੀਡੀਓ ਵੀ ਦੇਖੀਆਂ। ਤੇ ਬਈ ਇਹ ਹੁੰਦਾ ਵੀ ਜੇ ਪਿਓ ਦਾ ਕੋਈ ਕਸੂਰ ਨਹੀਂ ਹੁੰਦਾ ਯਾਰ, ਪਿਓ ਨੂੰ ਤਾਂ ਪੁਲਿਸ ਵੀ ਮਾਫ ਕਰ ਦਿੰਦੀ ਹੈ ਯਾਰ ਵੀ ਇਹਦਾ ਕੀ ਕਸੂਰ ਆ। ਵੱਡੇ ਤੋਂ ਵੱਡੇ ਗੈਂਗਸਟਰ ਆ ਜਿਹੜੇ, ਉਹਨਾਂ ਦੇ ਵੀ ਪਿਓ ਤੁਰੇ ਹੀ ਫਿਰਦੇ ਆ, ਉਹਨਾਂ ਤੋਂ ਉਹ ਕਿੰਨੀਆਂ ਕੁ ਮਾਫੀਆਂ ਮੰਗ ਲਈਆਂ ਉਹਨਾਂ ਦੇ ਪਿਓਆਂ ਨੇ। ਨਾ ਕਾਨੂੰਨ ਕਹਿੰਦਾ ਵੀ ਪਿਓ ਨੂੰ ਸਜ਼ਾ ਦਿਓ ਯਾਰ ਜੇ ਮੁੰਡੇ ਨੇ ਗਲਤੀ ਕਰੀ ਆ। ਤੇ ਫਿਰ ਜੇ ਜਥੇਦਾਰਾਂ ਨੇ ਬਈ ਇਹ ਕੰਮ ਕਰਿਆ ਨਾ ਬਈ ਕਿਸੇ ਨੇ ਵੀ, ਮੈਂ ਕਹਿੰਦਾ ਸੰਸਥਾ, ਕਈ ਪਤਾ ਕੀ ਹੁੰਦੇ ਆ ਬਾਈ, ਇਦਾਂ ਹੁੰਦਾ ਵੀ ਇਹਨੂੰ ਦਬਾ ਲਓ ਹੁਣ, ਵੀ ਹੋਰ ਤਾਂ ਚਾਰਾ ਨਹੀਂ ਚੱਲਿਆ, ਵੀ ਮਤਲਬ ਜੇ ਵੀ ਮੰਨਾ ਨਹੀਂ ਮਾਫੀ ਮੰਗੀ, ਮੰਨੇ ਨੇ ਆ ਕੇ ਕੋਲੇ, ਤਾਂ ਉਹ ਡਰ ਗਿਆ ਜਾਂ ਕਿਵੇਂ ਵੀ, ਤੇ ਪਿਓ ਤੋਂ ਮਾਫੀ ਮੰਗਵਾ ਲਓ, ਆਪਾਂ ਸੱਚੇ ਜੇ ਹੋ ਜਾਓ। ਇਹ ਗਲਤ ਆ ਬਾਈ, ਪਿਓ ਤੋਂ ਨਹੀਂ ਮਾਫੀ ਮੰਗਵਾਉਣੀ ਚਾਹੀਦੀ। ਜਿੰਨੀ ਵੀ ਪੰਚਾਇਤ ਵਿੱਚ ਖੜੀ ਆ, ਉਹਨਾਂ ਨੂੰ ਵੀ ਕਹਿਣਾ ਚਾਹੀਦਾ ਸੀ ਬਈ ਬਜ਼ੁਰਗਾ, ਤੂੰ ਕਾਹਤੋਂ ਮਾਫੀ ਮੰਗਣੀ ਆ ਯਾਰ, ਤੇਰੇ ਮੁੰਡੇ ਦੀ ਗਲਤੀ ਆ, ਉਹਨੂੰ ਆਪੇ ਭੁਗਤਣ ਦੇ, ਹਨਾ। ਤੇ ਉਹ ਨਸ਼ਾ ਪੱਤਾ ਕਰਕੇ ਬੋਲਦਾ ਜਾਂ ਉਹਨੂੰ ਕਿਸੇ ਨੇ ਬੁਲਵਾਇਆ। ਮੈਂ ਤਾਂ ਕੱਲ ਵੀ ਵੀਡੀਓ ਪਾਈ ਸੀ ਬਈ, ਉਹਦੇ 'ਚ ਵੀ ਕਹਿੰਦਾ ਵੀ ਇਹਨੂੰ ਕਿਸੇ ਨੇ ਬੁਲਵਾਇਆ ਉਹਦੇ ਤੋਂ, ਵੀ ਕਿਸੇ ਨੇ ਪੇਡ ਬੰਦਾ, ਉਹ ਪੇਡ ਪੈਸੇ ਦਿੱਤੇ ਆ ਉਹਨੂੰ ਕਿਸੇ ਨੇ ਵੀ ਇਦਾਂ ਬੋਲ। ਐਵੇਂ ਯਾਰ ਆਪਣੇ ਜਥੇਦਾਰ ਨੇ ਕਿਹੜਾ ਉਹਨੂੰ ਕੁਝ ਕਿਹਾ ਸੀ ਜਾਂ ਕੋਈ ਬਿਆਨ ਦਿੱਤਾ ਸੀ ਜਿਹੜਾ ਉਹ ਇੰਨਾ ਅਗਰੈਸਿਵ ਹੋ ਕੇ ਮੰਨ ਲਓ ਬੋਲਦਾ ਸੀਗਾ, ਗਾਲਾਂ ਗੂਲਾਂ ਕੱਢਦਾ ਸੀ? ਜੋ ਵੀ ਤੁਸੀਂ ਵੀਡੀਓ ਦੇਖੀ ਆ, ਮੈਂ ਤਾਂ ਉਹ ਸ਼ੇਅਰ ਵੀ ਨਹੀਂ ਕਰ ਸਕਦਾ ਜਿਹੜੀਆਂ ਉਹਨੇ ਮਤਲਬ ਲਫ਼ਜ਼ ਬੋਲੇ ਆਪਣੇ ਜਥੇਦਾਰ ਬਾਰੇ। ਤੇ ਗੱਲ ਇਹ ਆ ਭਰਾਵੋ, ਇਹ ਨਾ ਆਮ ਦੇਖਿਆ ਗਿਆ ਵੀ ਬਜ਼ੁਰਗ ਤਾਂ ਪਹਿਲਾਂ ਹੀ ਦੁਖੀ ਹੁੰਦੇ ਆ ਯਾਰ, ਇਹੋ ਜਿਹੀ ਔਲਾਦ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ, ਗੰਦੀ ਔਲਾਦ ਤੋਂ ਬਜ਼ੁਰਗ। ਉਹਨਾਂ ਦਾ ਮਤਲਬ ਜ਼ਿੰਦਗੀ ਨਹੀਂ ਹੁੰਦੀ ਉਹਨਾਂ ਦੀ ਕੋਈ ਯਾਰ, ਨਾ ਜਿਉਂਦੇ ਆ ਨਾ ਮਰਦੇ ਆ ਮਾਂ ਪਿਓ, ਜਿਹੜੀ ਔਲਾਦ ਗੰਦੀ ਨਿਕਲ ਜੇ ਜਿਸ ਦੀ। ਤੇ ਇਦਾਂ ਦੇ ਜਿਹੜੇ ਘਟੀਆ ਬਿਆਨਬਾਜ਼ੀ ਕਰੀ ਜਾਂਦੇ ਆ, ਜਥੇਦਾਰਾਂ ਖਿਲਾਫ ਬੋਲ ਪਿਆ ਜਾਂ ਕਿਸੇ ਪੁਲਿਸ ਮੁਲਾਜ਼ਮ ਜਾਂ ਸਿੰਗਰ ਦੇ ਖਿਲਾਫ ਬੋਲ ਪਿਆ, ਇਦਾਂ ਯਾਰ ਵੀ ਗਾਲਾਂ ਕੱਢਣੀਆਂ ਕਿਸੇ ਨੂੰ ਮਾੜੀਆਂ। ਤੇ ਪਰ ਇਹ ਜਿਹੜਾ ਕੰਮ ਕਰਿਆ ਨਾ ਇਹਨੇ, ਇਹਨੇ ਮੰਨੇ ਨੇ ਨਹੀਂ ਕਰਿਆ, ਇਹ ਤੋਂ ਕਰਵਾਇਆ ਕਿਸੇ ਨੇ। ਇਹ ਪਤਾ ਕਰਨਾ ਚਾਹੀਦਾ, ਸਰਕਾਰ ਦਾ ਕੰਮ ਹੈ, ਸਰਕਾਰ ਨੂੰ ਇਸ ਬੰਦੇ ਨੂੰ ਚੱਕ ਕੇ ਇਹਦੀ ਸਰਵਿਸ ਕਰਕੇ ਇਹ ਤੋਂ ਪਤਾ ਕਰੇ ਸਰਕਾਰ, ਕਾਨੂੰਨ ਪਤਾ ਕਰੇ ਇਹ ਤੋਂ ਵੀ ਇਹ ਤੋਂ ਕਿਹਨੇ ਬੁਲਵਾਏ ਆ ਇਹ ਲਫ਼ਜ਼। ਜਿਹੜਾ ਸਜ਼ਾ ਯਾਫਤਾ ਬੰਦਾ ਯਾਰ ਸਜ਼ਾ ਕੱਟੀ ਜਾਂਦਾ ਉਹ, ਇਦਾਂ ਨਹੀਂ ਕਰਨਾ ਚਾਹੀਦਾ। ਤੇ ਇੰਨੀ ਕੁ ਗੱਲਬਾਤ ਕਰਨੀ ਸੀ ਭਰਾਵੋ ਬਈ ਪਿਓ ਤੋਂ ਮਾਫੀ ਮੰਗਵਾਉਣੀ ਗਲਤ ਆ। ਕਦੇ ਵੀ ਪੰਜਾਬੀ ਇਹ ਨਹੀਂ ਚਾਹੁੰਦੇ ਵੀ ਪਿਓ ਨੂੰ ਸਜ਼ਾ ਦੇਈ ਜਾਵੇ, ਮੁੰਡੇ ਦੇ ਕਰਮਾਂ ਦੀ ਸਜ਼ਾ ਪਿਓ ਭੁਗਤੇ। ਉਹ ਤਾਂ ਪਹਿਲਾਂ ਹੀ ਭੁਗਤ ਰਹੇ ਹੁੰਦੇ ਯਾਰ ਇਹੋ ਜਿਹੀ ਗੰਦੀ ਔਲਾਦ ਦੇ। ਹੋਰ ਕਿੰਨੇ ਘਟੀਆ ਤੋਂ ਘਟੀਆ ਕਾਰਨਾਮੇ ਹੁੰਦੇ ਆ ਇਹਨਾਂ ਦੇ, ਜਿਹੜੇ ਇਹ ਇੱਕ ਦਿਨ 'ਚ ਨਹੀਂ ਇਦਾਂ ਹੋਏ ਹੁੰਦੇ। ਇਦਾਂ ਦੀ ਗੰਦੀ ਔਲਾਦ, ਇਹ ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਕਰੇ ਵੇ ਹੁੰਦੇ ਆ ਮਾਂ ਪਿਓ ਇਹਨਾਂ ਦੇ। ਧਨਾੜ ਚੌਧਰੀ ਚਾਰ ਕੁ ਰਲ ਕੇ ਕਹਿ ਦਿੰਦੇ ਵੀ ਤੂੰ ਆਪਦੇ ਮੁੰਡੇ ਬਾਰੇ ਮਾਫੀ ਮੰਗ, ਉਹ ਬਹੁਤ ਗਲਤ ਹੁੰਦਾ ਬਾਈ। ਮੈਂ ਇੰਨੀ ਕੁ ਗੱਲਬਾਤ ਕਰਨੀ ਸੀ। ਧੰਨਵਾਦ ਸਾਰਿਆਂ ਦਾ ਜਿੰਨੇ ਵੀ ਵੀਰ ਜੁੜੇ ਆ।